ਧੀ ਵਾਂਗੂ ਰੱਖਾਂਗੇ। ਪੁੱਤ, ਕੀ ਕੀ ਬਣਾ ਲੈਣੀ ਆ ਤੂੰ?
ਇਹ ਤੇ ਬਣਾ ਦੂ ਤੁਹਾਡਾ ਮੋਰ।
ਕੀ ਮਤਲਬ?
ਬਣਾ ਤੇ ਆ, ਸਭ ਕੁਝ ਲੈਂਦੀ ਆ।
ਅੱਛਾ ਜੀ, ਫੇਰ ਤਾਂ ਬਹੁਤ ਵਧੀਆ ਗੱਲ ਆ।
ਹਾਂਜੀ।
ਪੁੱਤ, ਫੇਰ ਵੀ ਦੱਸ ਕੀ ਕੀ ਬਣਾ ਲੈਣੀ ਆ?
ਜੋ ਤੁਸੀਂ ਕਹੋਗੇ ਮੈਂ ਉਹ ਬਣਾ ਲੂੰਗੀ।
ਪੁੱਤ, ਆਹ ਤਾਂ ਬਹੁਤ ਵਧੀਆ ਗੱਲ ਆ, ਜੋ ਤੈਨੂੰ ਪਸੰਦ ਆ ਉਹ ਬਣਾ ਲਿਆ।
ਠੀਕ ਆ ਜੀ, ਮੈਂ ਹੁਣੇ ਲਿਆਉਣੀ ਬਣਾ ਕੇ।
ਜਾ ਪੁੱਤ, ਬਣਾ ਲਿਆ।
रुको जरा, सबर करो।
ਬਾਜੀ, ਸਾਨੂੰ ਤਾਂ ਕੁੜੀ ਸਿਆਣੀ ਚਾਹੀਦੀ ਸੀ ਜਿਹੜੀ ਸਾਡੀ ਇੱਜ਼ਤ ਕਰਿਆ ਕਰੇ, ਜਦੋਂ ਕੋਈ ਆਇਆ ਗਿਆ ਹੋਵੇ ਉਹਨਾਂ ਦੀ ਇੱਜ਼ਤ ਕਰੇ, ਉਹਨਾਂ ਨੂੰ ਚਾਹ ਪਾਣੀ ਪੁੱਛੇ ਤੇ ਸੇਵਾ ਕਰੇ। ਬਣਾ ਲਈ ਪੁੱਤ?
ਹਾਂਜੀ, ਬਣਾ ਲਿਆਈ।
ਕੀ ਬਣਾ ਕੇ ਲਿਆਈ, ਸਾਨੂੰ ਵੀ ਵਿਖਾ।
ਜੇ ਮੈਂ ਬਲਾਵਾਂ ਹਾਣ ਦੀ।
ਪੁੱਤ, ਬਸ ਇਹੋ ਬਣਾਉਣਾ ਆਉਂਦਾ ਤੈਨੂੰ?
ਨਹੀਂ ਜੀ, ਮੈਂ ਤੇ ਨਾਗਿਨ ਡਾਂਸ ਵੀ ਕਰ ਲੈਨੀ ਆ, ਕਰਕੇ ਵਿਖਾਵਾਂ?
ਰੁਕ ਜਾ।